ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ। ਗਰੀਬਪੁਰੀ ਸਾਹਿਬ ਸੰਘਰਸ਼ ਕਰੋ। Thank you so much. Vicky Bahadur.
ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਮੈਂ ਸਿੱਧਾ ਗੀਤ ਤੇ ਆਵਾਂ। ਇੱਕ ਵਾਰੀ ਸਾਰੇ ਜਣੇ ਬਾਬਾ ਸਾਹਿਬ ਨੂੰ ਕਰੀਏ ਯਾਦ ਕਿ ਜੈ ਭੀਮ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਓ ਕਾਂਸ਼ੀ ਰਾਮ ਦੀਆਂ ਰੀਸਾਂ ਓ ਪਏ ਕਰਦੇ ਨੇ ਜਿਹੜੇ, ਓ ਲਾਉਂਦੇ ਆਨੇ ਤੇ ਬਹਾਨੇ ਸਾਡੇ ਘਰਾਂ ਵਿੱਚ ਗੇੜੇ। ਕਾਂਸ਼ੀ ਰਾਮ ਦੀਆਂ ਰੀਸਾਂ ਪਏ ਕਰਦੇ ਨੇ ਜਿਹੜੇ,
ਕਾਂਸ਼ੀ ਰਾਮ ਦੀਆਂ ਰੀਸਾਂ ਪਏ ਕਰਦੇ ਨੇ ਜਿਹੜੇ,
ਲਾਉਂਦੇ ਆਨੇ ਤੇ ਬਹਾਨੇ ਸਾਡੇ ਘਰਾਂ ਵਿੱਚ ਗੇੜੇ।
ਲਾਉਂਦੇ ਆਨੇ ਤੇ ਬਹਾਨੇ ਸਾਡੇ ਘਰਾਂ ਵਿੱਚ ਗੇੜੇ।
ਕਾਂਸ਼ੀ ਰਾਮ ਦੀਆਂ ਰੀਸਾਂ ਪਏ ਕਰਦੇ ਨੇ ਜਿਹੜੇ, ਲਾਉਂਦੇ ਆਨੇ ਤੇ ਬਹਾਨੇ ਸਾਡੇ ਘਰਾਂ ਵਿੱਚ ਗੇੜੇ। ਕਿੱਲ ਮਨੂ ਦੇ ਕਫਨ ਵਿੱਚ, ਮਨੂ ਦੇ ਕਫਨ ਵਿੱਚ ਕੋਈ ਚੜ੍ਹ ਕੇ ਤਾਂ ਵੇਖੇ। ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ।
ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ। ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ।
ਕੋਈ ਉਹਦੇ ਵਾਂਗੂ ਬਾਂਹ ਸਾਡੀ ਫੜ ਕੇ ਤਾਂ ਵੇਖੇ। ਕੋਈ ਉਹਦੇ ਵਾਂਗੂ ਬਾਂਹ ਸਾਡੀ ਫੜ ਕੇ ਤਾਂ ਵੇਖੇ। ਕੱਢ ਕਬਰ ਚੋਂ ਬਾਬਾ ਸਾਹਿਬ ਘਰ ਪਹੁੰਚਾਇਆ, ਗਾਂਧੀਵਾਦ ਦਾ ਮੁਕਾਬਲਾ ਉਹਨੇ ਕਰਨਾ ਸਿਖਾਇਆ।
ਗਾਂਧੀਵਾਦ ਦਾ ਮੁਕਾਬਲਾ ਉਹਨੇ ਕਰਨਾ ਸਿਖਾਇਆ। ਗਾਂਧੀਵਾਦ ਦਾ ਮੁਕਾਬਲਾ ਉਹਨੇ ਕਰਨਾ ਸਿਖਾਇਆ।
ਕੋਈ ਦਿਨ ਰਾਤ ਸਾਈਕਲ ਤੇ, ਦਿਨ ਰਾਤ ਸਾਈਕਲ ਤੇ ਚੜ੍ਹ ਕੇ ਤਾਂ ਵੇਖੇ। ਕੋਈ ਦੁਨੀਆ ਤੇ ਕਾਂਸ਼ੀ ਰਾਮ
ਬਣ ਕੇ ਤਾਂ ਵੇਖੇ। ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ।
ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ। ਕੋਈ ਉਹਦੇ ਵਾਂਗੂ ਬਾਂਹ ਸਾਡੀ ਫੜ ਕੇ ਤਾਂ ਵੇਖੇ। ਅਸੀਂ ਮਰ ਲਿਆ ਬਥੇਰਾ, ਹੁਣ ਮਾਰਨਾ ਵੀ ਸਿੱਖੋ। ਅਸੀਂ ਮਰ ਲਿਆ ਬਥੇਰਾ,
ਹੁਣ ਮਾਰਨਾ ਵੀ ਸਿੱਖੋ।
ਬਲੀ ਚੜ੍ਹ ਲਿਆ ਬਥੇਰਾ, ਬਲੀ ਚਾੜ੍ਹਨਾ ਵੀ ਸਿੱਖੋ।
ਬਲੀ ਚੜ੍ਹ ਲਿਆ ਬਥੇਰਾ, ਬਲੀ ਚਾੜ੍ਹਨਾ ਵੀ ਸਿੱਖੋ।
ਕੋਈ ਸਾਡਿਆਂ ਦੁੱਖਾਂ ਦੇ ਵਿੱਚ,
ਸਾਡਿਆਂ ਦੁੱਖਾਂ ਦੇ ਵਿੱਚ
ਖੜ ਕੇ ਤਾਂ ਵੇਖੇ। ਕੋਈ ਦੁਨੀਆ ਤੇ ਕਾਂਸ਼ੀ ਰਾਮ
ਬਣ ਕੇ ਤਾਂ ਵੇਖੇ, ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ।
ਕੋਈ ਉਹਦੇ ਵਾਂਗੂ ਬਾਂਹ ਸਾਡੀ ਫੜ ਕੇ ਤਾਂ ਵੇਖੇ। ਮਾਂ ਤੋਂ ਮਿੱਟੀ ਦੇ ਬਣਾ ਕੇ ਵਿੱਚ ਜਾਨ ਪਾਉਂਦਾ ਰਿਹਾ, ਮਾਂ ਤੋਂ ਮਿੱਟੀ ਦੇ ਬਣਾ ਕੇ ਵਿੱਚ ਜਾਨ ਪਾਉਂਦਾ ਰਿਹਾ। ਸਾਡਾ ਸੀ 15 ਦਾ ਫਾਰਮੂਲਾ ਸਮਝਾਉਂਦਾ ਰਿਹਾ, 10-15 ਦਾ ਫਾਰਮੂਲਾ ਸਮਝਾਉਂਦਾ ਰਿਹਾ। ਮੇਰੀ ਕੌਮ ਦੀ ਲੜਾਈ, ਮੇਰੀ ਕੌਮ ਦੀ ਲੜਾਈ ਕੋਈ ਲੜ ਕੇ ਤਾਂ ਵੇਖੇ। ਕੋਈ ਦੁਨੀਆ ਤੇ ਕਾਂਸ਼ੀ ਰਾਮ
ਬਣ ਕੇ ਤਾਂ ਵੇਖੇ, ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ।
ਕੋਈ ਉਹਦੇ ਵਾਂਗੂ ਬਾਂਹ ਸਾਡੀ ਫੜ ਕੇ ਤਾਂ ਵੇਖੇ। ਕੋਈ ਛੱਡ ਕੇ ਨਜ਼ਾਰੇ, ਕੋਈ ਛੱਡ ਸੁੱਖ ਸਾਰੇ, ਕੋਈ ਛੱਡ ਕੇ ਨਜ਼ਾਰੇ, ਕੋਈ ਛੱਡ ਸੁੱਖ ਸਾਰੇ। ਕੋਈ ਉੱਜੜ ਕੇ ਦਿਖਾਵੇ, ਪੰਮੀ ਲਾਲੋ ਮਜਾਰੇ, ਕੋਈ ਉੱਜੜ ਦਿਖਾਵੇ, ਪੰਮੀ ਲਾਲੋ ਮਜਾਰੇ। ਰੱਜ ਤਖਤਾਂ ਤੇ ਤਾਜਾਂ ਨੂੰ,
ਤਖਤਾਂ ਤੇ ਤਾਜਾਂ ਨੂੰ
ਕੋਈ ਮਾਰ ਕੇ ਤਾਂ ਵੇਖੇ। ਕੋਈ ਦੁਨੀਆ ਤੇ ਕਾਂਸ਼ੀ ਰਾਮ
ਬਣ ਕੇ ਤਾਂ ਵੇਖੇ, ਕੋਈ ਦੁਨੀਆ ਤੇ ਕਾਂਸ਼ੀ ਰਾਮ
ਬਣ ਕੇ ਤਾਂ ਵੇਖੇ, ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ। ਕੋਈ ਉਹਦੇ ਵਾਂਗੂ ਬਾਂਹ ਸਾਡੀ ਫੜ ਕੇ ਤਾਂ ਵੇਖੇ, ਕੋਈ ਉਹਦੇ ਵਾਂਗੂ ਬਾਂਹ ਸਾਡੀ ਫੜ ਕੇ ਤਾਂ ਵੇਖੇ, ਕੋਈ ਉਹਦੇ ਵਾਂਗੂ ਬਾਂਹ ਸਾਡੀ ਫੜ ਕੇ ਤਾਂ ਵੇਖੇ, ਕੋਈ ਦੁਨੀਆ ਤੇ ਕਾਂਸ਼ੀ ਰਾਮ ਬਣ ਕੇ ਤਾਂ ਵੇਖੇ।
ਜੈ ਭੀਮ, ਜੈ ਭਾਰਤ।
ਸੋ ਧੰਨਵਾਦ ਜੀ ਵਿੱਕੀ ਬਹਾਦਰ ਕੇ, ਇਹ ਜਿਨ੍ਹਾਂ ਨੇ ਦਮਦਾਰ ਆਵਾਜ਼ ਦੇ ਨਾਲ ਆਪਣੀ ਹਾਜ਼ਰੀ ਲਵਾਈ ਹੈ ਔਰ ਸਾਡੇ ਜਿਨ੍ਹਾਂ ਨੇ ਮਿਸ਼ਨ ਦੇ ਲਈ ਆਪਣਾ ਵਡਮੁੱਲਾ ਯੋਗਦਾਨ ਪਾਇਆ। ਤੇ ਸਾਡੇ ਵਿਚਕਾਰ ਬਹੁਤ ਸਾਰੇ ਕਲਾਕਾਰ ਪਹੁੰਚ ਚੁੱਕੇ ਨੇ, ਤੇ ਜਿਨ੍ਹਾਂ ਵਿੱਚ ਹਾਜ਼ਰੀ ਲਗਵਾ ਚੁੱਕੇ ਨੇ ਜਸਵਿੰਦਰ ਲੋਟੀਆ, ਨੀਲਮ ਜੱਸਲ ਜੀ, ਪ੍ਰਿਆ ਬੰਗਾ, ਸਤਿਅਮ ਬੋਧ, ਮਨਜੀਤ ਸੋਨੂ, ਜੋਤੀ ਸੱਭਰਵਾਲ, ਰੂਪਲਾਲ ਧੀਰ ਜੀ, ਜੀਵਨ ਮਹਿਮੀ, ਵਿੱਕੀ ਬਹਾਦਰ ਕੇ, ਪ੍ਰੇਮ ਲਤਾ ਜੀ ਔਰ ਗੋਲਡੀ ਮਲਕ ਜੀ। ਇਹ ਜਿਨ੍ਹਾਂ ਕਲਾਕਾਰਾਂ ਨੇ ਹਾਜ਼ਰੀ ਲਗਾਉਣੀ ਹੈ, ਕਿਰਪਾ ਕਰਕੇ ਸਟੇਜ ਦੇ ਉੱਤੇ ਆ ਕੇ ਰਾਬਤਾ ਕਰਨ, ਕਿਉਂਕਿ ਬਾਅਦ ਵਿੱਚ ਫਿਰ ਕਹਿੰਦੇ ਸਾਨੂੰ ਸਮਾਂ ਨਹੀਂ ਦਿੱਤਾ। ਕਿਉਂਕਿ ਸਟੇਜ ਵੱਲੋਂ ਹੁਕਮ ਹੈ, ਜੋ ਮੰਚ ਵੱਲੋਂ ਹੁਕਮ ਹੈ, ਅਸੀਂ ਉਹ ਹੁਕਮ ਬਜਾਉਂਦੇ ਹਾਂ। ਫਿਰ ਕਹਿੰਦੇ ਫਲਾਨਾ ਸਟੇਜ ਸੈਕਟਰੀ ਸੀ, ਉਹਨੇ ਸਾਨੂੰ ਸਮਾਂ ਨਹੀਂ ਦਿੱਤਾ। ਸੋ ਇਸ ਕਰਕੇ ਇਹ ਬੇਨਤੀ ਹੈ ਵੀ ਜਿੱਦਾਂ ਜਿੱਦਾਂ ਵਾਰੀ ਸਿਰ ਆਪਾਂ ਸਮਾਂ ਲਿਖਿਆ ਹੋਇਆ, ਸੀਨੀਅਰਟੀ ਵਾਈਜ਼ ਲੈ ਲਈਏ। ਸੋ ਆਪਾਂ ਹੁਣ ਸਮਾਂ ਦੇਣ ਜਾ ਰਹੇ ਹਾਂ। ਬਹੁਤ ਹੀ ਦਮਦਾਰ ਆਵਾਜ਼ ਦੇ ਮਾਲਕ ਨੇ, ਸਾਡੇ ਵਿਚਕਾਰ ਉਹ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਖੁਦ ਹੀ ਲਿਖਿਆ ਤੇ ਖੁਦ ਹੀ ਗਾਇਆ ਔਰ ਸਾਡੇ ਬਹੁਜਨ ਸਮਾਜ ਦੇ ਉਹ ਜੁਝਾਰੂ ਕਲਾਕਾਰ ਗੋਲਡੀ ਮਲਕ ਜੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਸੋ ਉਹਨਾਂ ਦੀ ਹਾਜ਼ਰੀ ਲਗਾਉਣ ਜਾ ਰਹੇ ਹਾਂ। ਜਿਹੜੇ ਕਲਾਕਾਰਾਂ ਦੇ ਮੈਂ ਪਹਿਲਾਂ ਨਾਮ ਬੋਲਿਆ, ਜੇ ਕੋਈ ਪਹੁੰਚ ਗਿਆ ਤਾਂ ਆਪਣੀ ਹਾਜ਼ਰੀ ਦੇ ਲਈ ਉਹ ਪਹੁੰਚੇ, ਫਿਰ ਨਾ ਕਹੇ ਕਿ ਸਾਨੂੰ ਮੰਚ ਵੱਲੋਂ ਸਮਾਂ ਨਹੀਂ ਦਿੱਤਾ ਗਿਆ। ਠੀਕ ਹੈ ਜੀ, ਕਿਉਂਕਿ ਸਾਡੀ ਵੀ ਮਜਬੂਰੀ ਹੈ।
ਹੈਲੋ, ਹੈਲੋ। ਆਪਣਾ ਵੀ ਇੱਧਰੋਂ ਵੀ ਥੋੜ੍ਹਾ ਥੋੜ੍ਹਾ ਪ੍ਰੋਗਰਾਮ ਆਪਾਂ ਸਟਾਰਟ ਕਰ ਲਈਏ ਤੇ ਆਪਣੇ ਮਿਸ਼ਨਰੀ ਸਾਥੀ ਅਗਲੇ ਤੋਂ ਉਹਨਾਂ ਦੇ ਗੀਤ ਸੁਣਨ ਤੋਂ ਪਹਿਲਾਂ ਮੈਂ ਸਾਰੇ ਸਾਥੀਆਂ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਸਾਹਿਬ ਕਾਂਸ਼ੀ ਰਾਮ ਜੀ ਨੂੰ ਸ਼ਰਧਾਂਜਲੀ ਭੇਟ ਕਰਨ ਆ ਰਹੇ ਆ ਔਰ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪਰਿਨਿਰਵਾਣ ਦਿਵਸ ਦੇ ਮੌਕੇ ਤੇ ਤਖਤ ਬਦਲ ਦੋ, ਤਾਜ ਬਦਲ ਦੋ ਜਿਹੜੀ ਮਹਾਂ ਰੈਲੀ ਰੱਖੀ ਗਈ ਆ। ਔਰ ਅਸੀਂ ਸਮੁੱਚੀ ਲੀਡਰਸ਼ਿਪ ਵੱਲੋਂ, ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਸਾਰੇ ਆਏ ਹੋਏ ਸਾਥੀਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਔਰ ਕਿਉਂਕਿ ਸਾਹਿਬ ਕਾਂਸ਼ੀ ਰਾਮ ਉਹਨਾਂ ਨੇ ਬਾਬਾ ਸਾਹਿਬ ਦੇ ਜਾਣ ਤੋਂ ਬਾਅਦ ਜਦੋਂ ਸਾਨੂੰ ਕੋਈ ਬਹੁਤਾ ਲੀਡ ਕਰਨ ਵਾਲਾ ਸ਼ੋਸ਼ਿਤ ਜਿਹੜਾ ਸਮਾਜ ਸੀ, ਸ਼ੋਸ਼ਿਤ ਬਹੁਜਨ ਸਮਾਜ ਸੀ, ਉਹਦੀ ਕੋਈ ਅਗਵਾਈ ਕਰਨ ਵਾਲੀ ਬਹੁਤ ਇੱਕ ਵਿਆਪਕ ਪੱਧਰ ਤੇ ਰਾਜਨੀਤੀ ਨਹੀਂ ਰਹੀ। ਜਿਸ ਤਰ੍ਹਾਂ ਸਾਹਿਬ ਨੇ ਕਿਹਾ ਵੀ ਬਾਬਾ ਸਾਹਿਬ ਦੇ ਜਾਣ ਤੋਂ ਬਾਅਦ ਇੱਕ ਸੀਮਤ ਰੂਪ ਦੇ ਵਿੱਚ ਰਾਜਨੀਤੀ ਹੋਈ ਸੀਗੀ ਤੇ ਉਹਦੀ ਘਾਟ ਕਾਰਨ ਚਮਚਾ ਯੁੱਗ ਪੈਦਾ ਹੋਇਆ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਰਾਜ ਕਰਦੀਆਂ ਸੀਗੀਆਂ, ਉਹਨਾਂ ਨੇ ਸ਼ੋਸ਼ਿਤ ਸਮਾਜ ਵਿੱਚੋਂ ਉਹਨਾਂ ਦੀ ਅਸਲ ਲੀਡਰਸ਼ਿਪ ਨਹੀਂ ਪੈਦਾ ਹੋਣ ਦਿੱਤੀ, ਉਹਨਾਂ ਨੇ ਚਮਚੇ ਪੈਦਾ ਕਰ ਦਿੱਤੇ ਜਿਹੜੇ ਕਿ ਸਮਾਜ ਦੀ ਅਗਵਾਈ ਕਰਨ ਦੇ ਵਿੱਚ ਅਸਮਰੱਥ ਸੀਗੇ। ਤੇ ਇਸ ਕਰਕੇ ਸਾਹਿਬ ਨੇ ਕਿਹਾ ਵੀ ਆਪਾਂ ਨੂੰ ਆਪਣੇ ਦੁੱਖਾਂ ਦਾ ਹੱਲ ਕਰਨ ਦੇ ਲਈ ਆਪਣੇ ਬਹੁਜਨ ਸਮਾਜ ਦੀ ਜਿਹੜੀ ਸਮਰੱਥ ਲੀਡਰਸ਼ਿਪ ਜਿਹੜੀ ਪੈਦਾ ਕਰਨ ਦੀ ਲੋੜ ਆ। ਤੇ ਇਸ ਕਰਕੇ ਸਾਹਿਬ ਨੇ ਜਿਹੜਾ ਉਹਨਾਂ ਨੇ ਕਿਹਾ ਵੀ ਸੀਮਤ ਰਾਜਨੀਤਿਕ ਜਿਹੜੀ ਆਪਣੀ ਕਾਰਵਾਈ ਸੀਗੀ ਬਹੁਜਨ ਸ਼ੋਸ਼ਿਤ ਸਮਾਜ ਦੀ, ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇੰਨੀ ਮਿਹਨਤ ਕਰਨੀ ਚਾਹੀਦੀ ਆ ਵੀ ਸਾਨੂੰ ਇੱਕ ਵਿਆਪਕ ਪੱਧਰ ਤੇ ਜਿਹੜੀ ਆਪਣੀ ਸ਼ੋਸ਼ਿਤ ਸਮਾਜ ਦੀ ਇੱਕ ਰਾਸ਼ਟਰੀ ਪਾਰਟੀ ਬਣਾਉਣੀ ਚਾਹੀਦੀ ਆ, ਇੱਕ ਵਿਆਪਕ ਪੱਧਰ ਤੇ ਆਪਣੀ ਰਾਜਨੀਤੀ ਖੜੀ ਕਰਨੀ ਚਾਹੀਦੀ ਆ। ਤੇ ਇਸ ਕਰਕੇ ਸਾਹਿਬ ਦਾ ਇੱਕ ਬਹੁਤ ਵੱਡਮੁੱਲਾ ਯੋਗਦਾਨ ਆ। ਉਹਨਾਂ ਨੇ ਸਾਰੀ ਉਮਰ ਕੁਰਬਾਨੀ ਦਿੱਤੀ ਔਰ ਆਪਣੀ ਉਹਨਾਂ ਦੀ ਕੁਰਬਾਨੀ ਸਦਕਾ ਜਿਹੜਾ ਅਸੀਂ ਇੱਕ ਨੈਸ਼ਨਲ ਪੱਧਰ ਤੇ, ਰਾਸ਼ਟਰੀ ਪੱਧਰ ਤੇ ਆਪਣੀ ਰਾਜਨੀਤੀ ਦਾ ਰੂਪ ਦੇਖਦੇ ਹਾਂ। ਅੱਜ ਤੁਸੀਂ ਕੱਲਾ ਪੂਰੇ ਦੇਸ਼ ਦੇ ਵਿੱਚ, ਅੱਜ ਆਪਾਂ ਯੂਪੀ ਦੇ ਵਿੱਚ ਵੀ ਰੈਲੀ ਦੇਖੀ ਆ, ਲੱਖਾਂ ਦੇ ਲੋਕ ਆਪ ਮੁਹਾਰੇ ਉੱਥੇ ਭੈਣ ਜੀ ਨੂੰ, ਜੋ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਹਨ, ਸਾਡੀ ਅਗਵਾਈ ਕਰਦੇ ਹਨ, ਸਾਡੇ ਲਈ ਲੜਦੇ ਹਨ, ਤੇ ਉਹਨਾਂ ਨੂੰ ਦੇਖਣ ਲਈ ਪਹੁੰਚੇ। ਤੇ ਇਦਾਂ ਹੀ ਆਪਾਂ ਵੀ ਪੰਜਾਬ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਸਾਹਿਬ ਦੇ ਪੈਰੋਕਾਰਾਂ ਵੱਲੋਂ ਕੀਤਾ ਜਾ ਰਿਹਾ ਆ। ਤੇ ਇਸ ਕਰਕੇ ਜੋ ਸਾਹਿਬ ਦੀ ਕੁਰਬਾਨੀ ਆ ਸਾਡੇ ਲਈ, ਉਹਨਾਂ ਕਰਕੇ ਜਿਸ ਤਰ੍ਹਾਂ ਇੱਕ ਲੇਖਕ ਨੇ ਲਿਖਿਆ ਸਾਹਿਬ ਦੇ ਬਾਰੇ ਵੀ ਸਾਹਿਬ ਨੇ ਜਿਹੜਾ ਸ਼ੋਸ਼ਿਤ ਵਰਗ ਆ, ਉਹਨਾਂ ਨੂੰ ਰਾਜਨੀਤੀ ਦਾ ਊੜਾ ਐੜਾ ਸਿਖਾਇਆ, ਵੀ ਬੱਚਿਆਂ ਦੀ ਤਰ੍ਹਾਂ ਸਿਖਾਇਆ ਕੇਡਰ ਵੀ ਨਹੀਂ ਵੀ ਕਿੱਦਾਂ ਟਿਕਟ ਬਣਾਉਣੀ ਆ, ਕਿੱਦਾਂ ਇਲੈਕਸ਼ਨ ਲੜਨੀ ਆ, ਕਿੱਦਾਂ ਤੁਸੀਂ ਆਪਣੀ ਗੱਲ ਰੱਖਣੀ ਆ, ਕਿੱਦਾਂ ਜਿਹੜੀਆਂ ਦੂਜੀਆਂ ਧਿਰਾਂ ਸਾਡਾ ਸ਼ੋਸ਼ਣ ਕਰਦੀਆਂ, ਕਿੱਦਾਂ ਤੁਸੀਂ ਉਹਨਾਂ ਦੇ ਨਾਲ ਮੁਕਾਬਲਾ ਕਰਨਾ। ਤੇ ਇਸ ਕਰਕੇ ਸਾਹਿਬ ਨੇ ਜਾਨ ਪਾਈ ਹੈਗੀ ਆ ਜਿਹੜੇ ਸ਼ੋਸ਼ਿਤ ਵਰਗ ਹੈਗੇ ਆ। ਔਰ ਆਪਾਂ ਕਈ ਵਾਰ ਜਦੋਂ ਰੈਲੀ ਹੁੰਦੀ ਆ, ਕਈ ਸਾਥੀ ਰਹਿ ਜਾਂਦੇ ਆ, ਰਾਤ ਨੂੰ ਤਿਆਰੀ ਹੁੰਦੀ ਆ, ਸਵੇਰ ਨੂੰ ਰਹਿ ਜਾਂਦੇ, ਉਹ ਕਹਿ ਦਿੰਦੇ ਆ ਵੀ ਸਾਡਾ ਆਹ ਕੰਮ ਪੈ ਗਿਆ, ਉਹ ਕੰਮ ਪੈ ਗਿਆ। ਤੇ ਮੈਂ ਤੁਹਾਨੂੰ ਸਾਹਿਬ ਦੀ ਦ੍ਰਿੜਤਾ ਦੀ ਗੱਲ ਦੱਸਦਾ। ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀਗੇ ਵੀ ਮੈਂ ਆਪਣੇ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖੀਦਾ ਸੀਗਾ ਤੇ ਮੈਂ ਆਪਣੇ ਆਪ ਨਾਲ ਵਾਅਦਾ ਕਰਦਾ ਹੁੰਦਾ ਸੀ ਵੀ ਜਦ ਤੱਕ ਇਹ ਪ੍ਰੋਗਰਾਮ ਪੂਰਾ ਨਹੀਂ ਹੋ ਜਾਂਦਾ, ਮੈਂ ਆਪਣੇ ਆਪ ਨੂੰ ਬਿਮਾਰ ਨਹੀਂ ਹੋਣ ਦੇਣਾ। ਇਸ ਤਰ੍ਹਾਂ ਦੀ ਸਾਹਿਬ ਕਾਂਸ਼ੀ ਰਾਮ ਜੀ ਦੀ ਦ੍ਰਿੜਤਾ ਸੀਗੀ। ਔਰ ਸਾਹਿਬ ਕਾਂਸ਼ੀ ਰਾਮ ਜੀ ਨੇ ਜਦੋਂ ਆਪਾਂ ਕਹਿੰਦੇ ਵੀ ਸਾਡੀ ਕੋਈ ਆਪਾਂ ਰਾਜਨੀਤੀ ਦੀ ਕਮੀ ਕੱਢਦੇ ਆ, ਤੇ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਵੀ ਬਹੁਜਨ ਸਮਾਜ ਦੀ ਇੰਨੀ ਵੱਡੀ ਤਾਕਤ ਆ ਵੀ ਜੋ ਇੱਕ ਦਿਨ ਭੁੱਖਾ ਰਹਿ ਜਵੇ, ਕਿਉਂਕਿ ਇੱਕ ਦਿਨ ਦੀ ਰੋਟੀ ਦਾ ਖਰਚ ਕਰੋੜਾਂ ਅਰਬਾਂ ਰੁਪਏ ਆ ਉਹਦਾ ਆਪਣਾ, ਵੀ ਜੇ ਇੱਕ ਦਿਨ ਭੁੱਖਾ ਰਹਿ ਜਵੇ ਤਾਂ ਇਸ ਦੇਸ਼ ਦੇ ਵਿੱਚ ਆਪਣਾ ਜਿਹੜਾ ਰਾਜ ਲਿਆ ਸਕਦਾ ਆ। ਇਸ ਕਰਕੇ ਸਾਹਿਬ ਕਾਂਸ਼ੀ ਰਾਮ ਜੀ ਦੀ ਬਹੁਤ ਵੱਡੀ ਕੁਰਬਾਨੀ ਆ। ਤੇ ਉਹਨਾਂ ਨੇ ਕਿਹਾ, ਇੱਕ ਹੋਰ ਜਿਹੜੀ ਉਹਨਾਂ ਦੀ ਇੱਕ ਇੰਪੋਰਟੈਂਟ ਗੱਲ ਆ, ਜਿਹੜੀ ਉਹਨਾਂ ਨੇ ਕਿਹਾ ਵੀ ਜੇ ਆਪਾਂ ਰਾਜਨੀਤੀ ਡਿਵੈਲਪ ਕਰਨੀ ਆ ਤਾਂ ਉਹ ਸੁਸਾਇਟੀ ਨੂੰ ਸਮਝਣਾ ਪੈਣਾ। ਤੇ ਉਹਨਾਂ ਨੇ ਕਿਹਾ ਵੀ ਜਿਹੜੀ ਇੱਥੇ ਦੀ ਜਾਤੀ ਵਿਵਸਥਾ ਆ, ਉਹਦਾ ਪੂਰਨ ਪੂਰਨ ਰੂਪ ਦੇ ਵਿੱਚ ਅਸਮਾਨਤਾ ਦਾ ਕਲਚਰ ਆ, ਤੇ ਸਾਡੇ ਖਿਲਾਫ ਅਸਮਾਨਤਾ ਆ। ਤੇ ਉਹਨਾਂ ਨੇ ਕਿਹਾ ਵੀ ਸਾਡੇ ਵਿੱਚ ਦ੍ਰਿੜਤਾ ਹੋਣੀ ਚਾਹੀਦੀ ਵੀ ਜਿਹੜੀ ਇਹ ਅਸਮਾਨਤਾ ਵਾਲੀ ਵਿਵਸਥਾ ਆ, ਅਸਮਾਨਤਾ ਵਾਲਾ ਕਲਚਰ ਆ, ਇਹਨੂੰ ਪਰਮ ਸਮਾਨਤਾ ਵੀ ਐਬਸੋਲੂਟ ਇਕੁਐਲਿਟੀ ਦੇ ਬਦਲਾਵ 'ਚ ਸਾਡਾ ਨਿਸ਼ਾਨਾ ਹੋਣਾ ਚਾਹੀਦਾ, ਵੀ ਅਸਮਾਨਤਾ ਤੋਂ ਸਮਾਨਤਾ ਸਥਾਪਿਤ ਕਰਨ ਦੇ ਵਿੱਚ ਸਾਡਾ ਜਿਹੜਾ ਨਿਸ਼ਾਨਾ ਤੇ ਦ੍ਰਿੜਤਾ ਹੋਣੀ ਚਾਹੀਦੀ ਆ। ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿੱਦਾਂ ਬਾਬਾ ਸਾਹਿਬ ਦੀ ਸਾਡੀ ਜ਼ਿੰਦਗੀ ਤਬਦੀਲੀ ਲਿਆਉਣ ਦੀ ਦ੍ਰਿੜਤਾ ਸੀ, ਉਸ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਜੀ ਨੇ ਸਾਰੀ ਉਮਰ ਸੰਘਰਸ਼ ਕਰਕੇ ਸਾਡੀ ਜ਼ਿੰਦਗੀ ਵਿੱਚ ਤਬਦੀਲੀ ਲਿਆਉਣ ਲਈ ਦ੍ਰਿੜਤਾ ਦਿਖਾਈ, ਉਸ ਤਰ੍ਹਾਂ ਹੀ ਦ੍ਰਿੜਤਾ ਆਪਾਂ ਆਪਣੇ ਪੈਰੋਕਾਰਾਂ, ਆਪਣੇ ਸਾਰਿਆਂ ਦੇ ਵਿੱਚ ਹੋਣੀ ਚਾਹੀਦੀ। ਤੇ ਜਦ ਤੱਕ ਆਪਾਂ ਇਸ ਦੇਸ਼ ਦਾ ਚੰਗਾ ਪ੍ਰਬੰਧ ਸਥਾਪਿਤ ਕਰਨ ਲਈ ਆਪਣਾ ਜਿਹੜਾ ਨਿਸ਼ਾਨਾ ਪੂਰਾ ਨਹੀਂ ਕਰ ਲੈਂਦੇ, ਤਦ ਤੱਕ ਆਪਾਂ ਨੂੰ ਰੁਕਣਾ ਨਹੀਂ ਚਾਹੀਦਾ। ਤੇ ਹੁਣ ਤੇ ਮੇਰੀ ਬੇਨਤੀ ਆ ਵੀ ਅਗਲੇ ਮਿਸ਼ਨਰੀ ਸਿੰਗਰ ਆਪਣਾ ਪ੍ਰੋਗਰਾਮ ਪੇਸ਼ ਕਰਨ, ਔਰ ਮੈਂ ਨਾਰੇ ਲਗਾਉਂਗਾ ਜਿਹੜਾ ਅੱਜ ਦਾ, ਕਿਉਂਕਿ ਬਹੁਜਨ ਸਮਾਜ ਪਾਰਟੀ ਵੱਲੋਂ ਭੈਣ ਕੁਮਾਰੀ ਮਾਇਆਵਤੀ ਜੀ ਨੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਨਵੰਬਰ ਦੇ ਵਿੱਚ ਪਿਛਲੇ ਸਾਲ ਪ੍ਰਧਾਨ ਲਗਾਇਆ ਸੀ, ਔਰ ਜਦੋਂ 15 ਮਾਰਚ ਫਗਵਾੜੇ ਦੀ ਰੈਲੀ ਪਾਰਟੀ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਰੱਖੀ ਗਈ ਸੀ, ਤੇ ਉਦੋਂ ਆਪਾਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਗਈ ਸੀ। ਪੰਜਾਬ ਸੰਭਾਲੋ ਮੁਹਿੰਮ ਦਾ ਕੀ ਅਰਥ ਆ? ਉਹ ਇਹ ਆ ਵੀ ਜਿਨ੍ਹਾਂ ਪਾਰਟੀਆਂ ਨੂੰ ਅਜੇ ਤੱਕ ਕਾਂਗਰਸ, ਅਕਾਲੀ, ਬੀਜੇਪੀ, ਆਪ, ਆਪਾਂ ਜਿਨ੍ਹਾਂ ਨੂੰ ਪੰਜਾਬ ਸੰਭਾਲਦੇ ਆਏ ਆ, ਉਹਨਾਂ ਨੇ ਸਿਵਾਏ ਸਾਡੀ ਬਰਬਾਦੀ ਦੇ ਕੁਝ ਨਹੀਂ ਕੀਤਾ। ਨਾ ਸਿੱਖਿਆ, ਨਾ ਰੁਜ਼ਗਾਰ ਆ, ਨਸ਼ਾ ਆ, ਕਾਨੂੰਨ ਵਿਵਸਥਾ ਮਾੜੀ ਆ, ਪੁਲਿਸ ਦੀ ਧੱਕੇਸ਼ਾਹੀ ਆ। ਤੇ ਇਸ ਕਰਕੇ ਮੌਕਾ ਆ ਵੀ ਅਸੀਂ ਆਪ ਪੰਜਾਬ ਸੰਭਾਲਣ ਦੀ ਜਿਹੜੀ ਮੁਹਿੰਮ ਸ਼ੁਰੂ ਕਰੀਏ। ਤੇ ਇਸ ਕਰਕੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ 15 ਮਾਰਚ ਇਸ ਸਾਲ ਸ਼ੁਰੂ ਕੀਤੀ ਗਈ ਸੀ ਫਗਵਾੜੇ ਦੀ ਰੈਲੀ ਤੋਂ, ਔਰ ਉਹਦਾ ਬਹੁਤ ਭਰਵਾਂ ਹੁੰਗਾਰਾ ਬਹੁਜਨ ਸਮਾਜ ਪਾਰਟੀ ਨੂੰ ਸਾਰੇ ਵਰਗਾਂ ਦੇ ਵਿੱਚੋਂ ਮਿਲ ਰਿਹਾ ਆ। ਤੇ ਉਹ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਹੀ ਅੱਜ ਦੀ ਜਿਹੜੀ ਤਖਤ ਬਦਲ ਦੋ ਤਾਜ ਬਦਲ ਦੋ ਜਿਹੜੀ ਰੈਲੀ ਰੱਖੀ ਗਈ ਆ। ਔਰ ਇਹਦੇ ਨਾਲ ਅਸੀਂ ਇੱਕ ਹੋਰ ਸਲੋਗਨ ਦਿੱਤਾ ਪਾਰਟੀ ਵੱਲੋਂ, ਪੰਜਾਬ ਦਾ ਸੰਕਲਪ ਬਸਪਾ ਹੀ ਵਿਕਲਪ। ਤਾਂ ਮੈਂ ਨਾਰੇ ਲਗਾਉਂਗਾ, ਤੁਸੀਂ ਉਹਦਾ ਜਵਾਬ ਦੇਣਾ। ਤਖਤ ਬਦਲ ਦੋ, ਤਾਜ ਬਦਲ ਦੋ,
बेईमानों का राज बदल दो।
ਤਖਤ ਬਦਲ ਦੋ, ਤਾਜ ਬਦਲ ਦੋ,
बेईमानों का राज बदल दो।
ਮੈਂ ਕਹੂੰਗਾ ਪੰਜਾਬ ਦਾ ਸੰਕਲਪ, ਤੁਸੀਂ ਕਹਿਣਾ ਬਸਪਾ ਹੀ ਵਿਕਲਪ। ਇਹ ਬਸਪਾ ਹੀ ਆਪਸ਼ਨ ਹੈ, ਬਾਕੀ ਤਾਂ ਆਪਾਂ ਦੇਖ ਲਈਆਂ ਔਰ ਫੇਲ ਸਾਬਤ ਹੋਈਆਂ, ਕਿਸੇ ਸਾਡੇ ਮੁੱਦੇ ਤੇ ਨਹੀਂ ਬੋਲਦੇ ਸਿਵਾਏ ਵੋਟਾਂ ਲੈਣ ਤੋਂ ਇਲਾਵਾ।
ਪੰਜਾਬ ਦਾ ਸੰਕਲਪ।
ਬਸਪਾ ਹੀ ਵਿਕਲਪ।
ਪੰਜਾਬ ਦਾ ਸੰਕਲਪ।
ਬਸਪਾ ਹੀ ਵਿਕਲਪ।
ਪੰਜਾਬ ਦਾ ਸੰਕਲਪ।
ਬਸਪਾ ਹੀ ਵਿਕਲਪ।
ਤਖਤ ਬਦਲ ਦੋ, ਤਾਜ ਬਦਲ ਦੋ,
बेईमानों का राज बदल दो।
ਬਲਵਿੰਦਰ ਬਿੱਟੂ ਜੀ।
ਧੰਨਵਾਦ ਜੀ। ਸੋ ਜਿਸ ਤਰ੍ਹਾਂ ਸਾਡੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਨੇ ਦੱਸਿਆ ਵੀ ਇਹ ਸਰਕਾਰਾਂ ਜਿਹੜੀਆਂ ਸਾਡਾ ਭਲਾ ਨਹੀਂ ਚਾਹੁੰਦੀਆਂ, ਧਰਮ ਸਥਾਨ ਤੋਂ ਵੈਰ ਨੇ ਸਾਡਾ ਧੁਲੇਤੇ ਦੇ ਵਿੱਚ ਢਾਇਆ, ਧਰਮ ਸਥਾਨ ਤੋਂ ਵੈਰ ਨੇ ਸਾਡਾ ਧੁਲੇਤੇ ਦੇ ਵਿੱਚ ਢਾਇਆ, ਬਾਂਸੀਆਂ ਵਾਲਾ ਵੀਜ਼ਾ ਆਖੇ ਜਾਣਾ ਨਹੀਂ ਭੁਲਾਇਆ, ਨਿਰਦੋਸ਼ਾਂ ਤੇ ਝੂਠੇ ਪਰਚੇ ਫੜ ਫੜ ਜੇਲ੍ਹੀਂ ਵਾੜੇ, ਨਹੀਂ ਹੁਣ ਤੇਰੀ ਪੁੱਠੀ ਗਿਣਤੀ ਸੁਣ ਜ਼ਾਲਮ ਸਰਕਾਰੇ, ਨਹੀਂ ਹੁਣ ਤੇਰੀ ਪੁੱਠੀ ਗਿਣਤੀ ਸੁਣ ਆਪ ਸਰਕਾਰੇ, ਨਹੀਂ ਹੁਣ ਤੇਰੀ ਪੁੱਠੀ ਗਿਣਤੀ। ਸੋ ਅਗਲੀ ਹਾਜ਼ਰੀ ਦੇ ਲਈ ਸਾਡੇ ਵਿਚਕਾਰ ਗੋਲਡੀ ਮਲਕ ਜੀ।